ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਮੈਂ ਤੁਹਾਡਾ ਆਪਣਾ ਸਾਹਿਬ ਸੰਧੂ। ਕਿਸਾਨ ਵੀਰੋ, ਅੱਜ ਆਪਾਂ ਆਏ ਸੀਗੇ PDFA ਕਿਸਾਨ mela Jagraon। Jagraon ਦੇ ਵਿੱਚ ਬਹੁਤ ਹੀ ਮਸ਼ੀਨਰੀ ਆਈ ਹੈ ਤੇ ਪਸ਼ੂ ਵੀ ਬਹੁਤ ਸਿਰੇ ਦੇ ਆਏ ਆ। ਸਾਰਾ ਮੇਲਾ ਦਿਖਾਵਾਂਗੇ। ਜਿਨ੍ਹਾਂ ਭਰਾਵਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨਾਲ ਜੁੜੇ ਰਹੋ ਜੇ। ਆਜੋ ਵਿਖਾਉਣੇ ਆ ਮੇਲਾ ਸਾਰਾ।
ਲਓ ਬਈ ਦੋਸਤੋ, ਤੁਹਾਨੂੰ ਦਿਖਾਉਣੇ ਆ ਸਟਾਲ ਵਿਰਸਾ ਪੰਜਾਬ ਦਾ। ਇਹ ਬਾਈ ਜਿਹੜਾ ਵੀ ਲਿਆਏ ਆ, ਪੁਰਾਣੇ ਆਪਣੇ ਘਰਾਂ 'ਚ ਵਰਤਣ ਵਾਲਾ ਸਮਾਨ ਆ ਸਾਰਾ, ਜਿਹੜਾ ਪਹਿਲਾਂ ਬਜ਼ੁਰਗ ਵਰਤਦੇ ਹੁੰਦੇ ਸੀਗੇ। ਜਿਵੇਂ ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਸਪੀਕਰ ਪਿਆ, ਉਹ ਕੋਠੇ ਤੇ ਲਾਉਂਦੇ ਹੁੰਦੇ ਸੀਗੇ। ਆਹ ਪੀੜ੍ਹੀਆਂ ਪਈਆਂ, ਆਹ ਜਿਵੇਂ ਤੂੰਬੀ ਪਈ ਆ, ਇਹ ਪੁਰਾਣੇ ਆਪਣੇ ਕਲਾਕਾਰ ਜਿਵੇਂ ਯਮਲਾ ਜੱਟ ਜੀ, ਉਹ ਵਰਤਦੇ ਹੁੰਦੇ ਸੀਗੇ। ਤੇ ਜਿਹੜਾ ਇਹਨਾਂ ਨੇ ਕੋਲੇ ਸਮਾਨ ਆ, ਉਹ ਵੀ ਸਾਰਾ ਲੱਕੜ ਦਾ ਹੈ। ਜਿਵੇਂ ਆਹ ਸਾਹਮਣੇ ਰੋਟੀਆਂ ਪਾਉਣ ਵਾਲਾ ਡੱਬਾ ਹੋ ਗਿਆ, ਦੂਸਰਾ ਸਮਾਨ ਵੀ ਉਹ ਸਾਹਮਣੇ ਜਿਵੇਂ ਹੋ ਗਈਆਂ ਖੂੰਡੇ ਟਾਈਪ, ਜਿਵੇਂ ਡਾਂਗਾਂ ਹੋ ਗਈਆਂ, ਖੂੰਡੀਆਂ ਹੋ ਗਈਆਂ। ਬਾਈ, ਕਿਹੜੇ ਏਰੀਏ ਤੋਂ ਆਏ ਹੋ? ਲੁਧਿਆਣੇ ਤੋਂ ਆਇਆ। ਬਹੁਤ ਵਧੀਆ ਲੱਗਿਆ ਬਾਈ, ਸਿਰਾ। ਲਓ ਬਈ ਦੋਸਤੋ, ਅੱਗੇ ਤੁਹਾਨੂੰ ਦਿਖਾਉਣੇ ਆ ਸਟਾਲ ਚਾਚੇ ਭਤੀਜੇ ਦੇ ਗੁੜ ਦਾ ਘੁਲਾੜਾ ਆਰਗੈਨਿਕ। ਤੇ ਜਿਹੜੇ ਪ੍ਰੋਡਕਟ ਆ ਉਹ ਵੀ ਬਾਈ ਬਹੁਤ ਹੀ ਬੈਸਟ ਤੇ ਵੱਖਰੇ ਜਿਹੇ ਪ੍ਰੋਡਕਟ ਆ। ਚਲੋ ਗੁੜ ਗਾੜ ਇਹ ਤਾਂ ਆਮ ਹਰ ਇੱਕ ਕੋਲੇ ਹੁੰਦਾ, ਇਹਨਾਂ ਬਾਈਆਂ ਕੋਲੇ ਸਿਰਕੇ ਵੀ ਹੈ। ਸਿਰਕੇ ਜਿਵੇਂ ਪਹਿਲਾਂ ਪੁਰਾਣੇ ਬਜ਼ੁਰਗ ਤਾਂ ਜਾਣਦੇ ਹੋਣਗੇ ਬਰੀਕੀ ਦੇ ਵਿੱਚ। ਬਾਕੀ ਆਪਾਂ ਲੈਂਦੇ ਆ ਬਾਬਾ ਜੀ ਤੋਂ ਜਾਣਕਾਰੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਠੀਕ ਠਾਕ, ਵਧੀਆ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਠੀਕ ਹੈ। ਪਿੰਡ ਹੈ ਕੋਈ ਸਾਹਿਬ।
ਆਹ ਦੇਖੋ ਬਈ, ਜਿਹੜੇ ਪਸ਼ੂਆਂ ਦੀਆਂ ਅਲੱਗ-ਅਲੱਗ ਸਟੋਰੀਆਂ, ਉੱਤੋਂ ਪੂਰਾ ਕਵਰ ਆ। ਇੱਧਰ ਬਾਈ ਗੱਡੀ ਜਾਂਦੇ ਆ ਕਿੱਲੇ। ਜਗਰਾਵੀਂ PDFA ਮੇਲਾ ਬਈ। ਇੱਧਰ ਬਾਈ ਨਵਾਉਣ ਵਾਸਤੇ ਚੱਲੇ ਆ ਵਹਿੜ ਨੂੰ। ਨਵਾ ਕੇ ਲਿਆਉਣੀ ਬਾਈ? ਨਵਾ ਲੈ ਹੋਈ ਕਰਾ, ਚੜੇ ਧੁੱਪ। ਹੋਰ ਜੀ, ਇੱਧਰ ਬਾਈ ਲਾਈ ਜਾਂਦਾ ਤੇਲ ਤੂਲ। ਮਸਲੀ ਆਉਣੇ ਜੀ? ਨਹੀਂ ਨਹੀਂ, ਠੀਕ ਹੈ ਜੀ। ਆਹ ਜਿਹੜੀਆਂ ਗਾਵਾਂ ਬਈ ਹਜੇ ਅੰਦਰ ਖੜੀਆਂ, ਹਵਾ ਵਗਦੀ ਹੈ। ਕ੍ਰਾਂਤੀ ਡੇਅਰੀ ਫਾਰਮ। ਇੱਧਰ ਬਾਈਆਂ ਨੇ ਬਈ ਨਵਾ ਕੇ ਤੇ ਧੁੱਪੇ ਲਾ ਦੀਆਂ। ਨਵਾ ਲੈਂਦੀਆਂ ਬਾਈ? ਲਓ ਬਈ, ਜਗੀ ਜਾਂਦੀਆਂ ਅੰਡਿਆਂ ਨੂੰ। ਤੇ ਇੱਧਰ ਬਾਈਆਂ ਦੀਆਂ ਜਿਹੜੀਆਂ ਸਟੋਰੀਆਂ ਬਣੀਆਂ ਲੱਗੀਆਂ ਅਲੱਗ-ਅਲੱਗ, ਆਪਣੇ ਆਪਣੇ ਤੰਬੂਆਂ ਦੇ ਵਿੱਚ ਝੋਟੀਆਂ ਖੜੀਆਂ। ਲਓ ਬਈ ਦੋਸਤੋ, ਆਪਣੇ ਜਿਹੜੇ ਭਰਾ ਇਹ ਸਪੈਸ਼ਲ ਜਿਹੜਾ ਪਸ਼ੂਆਂ ਦੀ, ਜਾਨਵਰਾਂ ਦੀ ਜਿਹੜੀ ਵਾਲਾਂ ਦੀ ਕਟਾਈ ਕਰਦੇ ਆ, ਤੇ ਬਾਈ ਕਰਦੇ ਹੀ ਪੂਰੀ ਸ਼ੌਂਕ ਨਾਲ ਆ, ਐਨ ਜਮਾਂ ਰੀਝ ਲਾ ਦਿੰਦੇ ਆ। ਤੇ ਆਪਾਂ ਕਰਾਂਗੇ ਬਾਈਆਂ ਨਾਲ ਗੱਲਬਾਤ। ਸਾਹਮਣੇ ਤੁਸੀਂ ਦੇਖ ਸਕਦੇ ਹੋ ਵਾਲ ਪੂਰੇ ਵੱਡੇ ਤੇ ਐਨ ਜਮਾਂ ਪਲੇਨ ਕਰੀ ਆਉਂਦੇ ਵੀ ਠੀਕ ਆ, ਦੱਸਦੇ ਆ ਵੀ ਉਸ ਤਰ੍ਹਾਂ ਵੱਜਿਆ। ਬਾਈ ਕੀ ਹਾਲ ਹੈ ਜੀ?
बढ़िया ਵੀਰੇ ਬਾਈ।
2 ਮਿੰਟ ਦਿਓਗੇ ਬਾਈ?
ਹਾਂਜੀ ਹਾਂਜੀ, ਬੋਲੋ।
ਕਿੱਥੋਂ ਆ ਬਾਈ ਤੁਸੀਂ?
ਆਪਣਾ ਜੀ ਕੈਥਲ ਡਿਸਟ੍ਰਿਕਟ ਹੈ, ਹਰਿਆਣਾ।
ਹਰਿਆਣੇ ਤੋਂ ਆਏ ਹੋ?
ਹਰਿਆਣਾ ਤੋਂ ਆਏ।
ਤੇ ਇੱਥੇ ਫਿਰ ਆਏ ਸਾਲ ਹੀ ਆਉਣੇ ਬਾਈ?
ਹਾਂਜੀ, ਆਏ ਸਾਲ ਹਰ ਮੇਲਾ ਅਟੈਂਡ ਕਰਦੇ ਹਾਂ ਜੀ ਆਪਾਂ।
ਠੀਕ ਹੈ ਜੀ।
ਹਾਂ।
ਤੇ ਕਿੰਨੇ ਦਿਨ ਰਹਿੰਦੇ ਹੋ ਬਾਈ?
ਹਾਂਜੀ?
ਕਿੰਨੇ ਕੁ ਦਿਨ ਇੱਥੇ ਲਾ ਜਾਂਦੇ? 3-4 ਦਿਨ?
3 ਦਿਨ ਲੱਗ ਮੇਲਾ ਚੱਲਦਾ ਜੀ, ਤਿੰਨੋਂ ਦਿਨ ਆਪਣੇ यहीं पे
ਠੀਕ ਹੈ ਜੀ, ਠੀਕ ਹੈ ਜੀ। ਤੇ ਵਧੀਆ ਤੁਹਾਡਾ ਬਈ ਇਨਕਮ ਵਧੀਆ ਬਈ, ਗੁਜ਼ਾਰਾ ਹੋ ਜਾਂਦਾ ਵਾ?
हाँ, बढ़िया गुजारा हो जाता भाई।
ਠੀਕ ਹੈ ਜੀ। ਤੇ ਕਿੰਨੇ ਮੰਨ ਲਓ ਬਈ 3 ਦਿਨ ਵਧੀਆ ਕੰਮ ਚੱਲਦਾ, ਪਸ਼ੂ ਆਈ ਜਾਂਦੇ ਆ?
हाँ जी, हाँ जी, ਵਾਧੂ काफी पशु हैं ये जितने खड़े हैं। कई बार ये अंकल जी खड़े थे यहाँ पे, कई भी ये पशु लग रहे हैं अपने।
ਤੁਹਾਡਾ ਇਹ ਠੀਕ ਹੈ।
उस्ताद लग रहे हैं, गुरुजी अपने।
ਤੁਹਾਡਾ ਯਾਨੀ ਇਹ ਵਾਲ ਕਟਾਈ ਦਾ ਬਿਜ਼ਨਸ ਹੀ ਹੈ, ਉਧਰ ਵੀ ਕਰਦੇ ਹੋਵੋਗੇ?
हाँ जी, अपना ऑल इंडिया परमिट है।
ਅੱਛਾ, ਆਲ ਇੰਡੀਆ।
अपने को, हाँ जी, कोई भी कहीं पे बुला सकता है।
ਅੱਛਾ, ਮੰਨ ਲਓ ਜਿਹਦੇ ਵੱਡੇ ਵੱਡੇ ਮੰਨ ਲਓ ਕਹਿ ਲਈਏ ਫਾਰਮ ਹੈ, ਉਹਨਾਂ ਫਾਰਮਾਂ 'ਚ
हाँ, कोई भी बुला सकता है। अपना काम है जी, स्पेशल प्रदर्शनी के लिए पशु तैयार करते हैं।
ਠੀਕ ਹੈ ਬਾਈ, ਨੰਬਰ ਕਿੰਨਾ ਬਾਈ ਆਪਣਾ?
अपना नंबर है जी 90 पूरा 500 30762।
ਠੀਕ ਹੈ ਬਾਈ।
हाँ जी।
ਤੇ ਕਿੰਨਾ ਆ ਬਾਈ ਤੁਸੀਂ ਗਰੁੱਪ, ਕਿੰਨੇ ਬੰਦੇ ਤੁਸੀਂ ਸਾਰੇ?
ये सारा अपना ये ग्रुप है जी, ये हमारा।
ਅੰਦਾਜ਼ਾ 8-10 ਜਣੇ?
ये विनोद जी हैं अपने।
ਮੇਨ?
हाँ, मेन कारीगर है जो।
ਠੀਕ ਹੈ ਜੀ। ਇਹ ਫਿਰ ਹੋਰ ਇਹਦੇ ਵਾਲ ਕਟਾਈ ਦੇ ਹੋਰ ਕੀ
एक वो सोनू है जी, ये सींग बनाਉਂਦੇ ਆ ਪਸ਼ੂਆਂ ਦੇ, दिखा दो जी एक बार।
ਠੀਕ ਹੈ ਬਾਈ।
हाँ जी।
ਠੀਕ ਹੈ ਬਾਈ, ਦਿਖਾਉਣੇ ਆ ਬਾਈ ਦੋਸਤੋ।
ਇਹ ਬਾਈਆਂ ਦਾ 8-10 ਬੰਦਿਆਂ ਦਾ ਇਹਨਾਂ ਦਾ ਗਰੁੱਪ ਹੈ। ਉਹ ਸਾਹਮਣੇ ਬਾਈ ਜਿਹੜਾ ਸਿੰਗਾਂ ਦੀ ਕਰੀ ਜਾਂਦੇ ਆ, ਵਧੀਆ ਕਹਿ ਲਈਏ ਵੀ ਗੋਲ ਕਰੀ ਜਾਂਦੇ ਆ ਆਸੇ ਪਾਸੇ। ਆ ਵੇਖ ਸਕਦੇ ਹੋ ਤੁਸੀਂ, ਐ ਸਿਰਾ ਲਾਈ ਜਾਂਦੇ ਆ। ਕਿਆ ਬਾਤ ਆ ਯਾਰ,
ਗੱਲ ਬਣ ਗਈ।
ਮੈਂ ਨਾ ਨਜ਼ਾਰਾ ਆ ਗਿਆ ਬਈ। ਇਹ ਵੀ ਇੱਕ ਕਲਾ ਹੁੰਦੀ ਹੈ ਯਾਰ। ਮੈਂ ਨਾ ਜਾਨਵਰ ਦੱਸਦਾ ਹੋਵੇ, ਠੀਕ ਹੈ ਯਾਰ। ਉੱਤੇ ਜਦੋਂ ਬਈ ਲੱਗ ਗਿਆ ਤੇਲ ਤੇ ਚਮਕੂਗਾ ਜਮਾਂ। ਇਹ ਬਈ ਤੁਹਾਡਾ ਫਿਰ ਕਿੰਨੇ ਕੁ ਸਾਲ ਦਾ ਤਜਰਬਾ ਬਈ ਸਿੰਗਾਂ ਦਾ?
20 साल का भाई साहब।
20 ਸਾਲ ਹੋ ਗਏ ਤੁਹਾਨੂੰ? ਠੀਕ ਹੈ।
रखना है।
ਹਾਂ, ਆ ਮਾੜਾ ਲਾ ਲਈ। ਹਾਂ, ਇਹ ਬਾਈ 20 ਸਾਲ ਹੋ ਗਏ ਵਿਨੋਦ ਜੀ ਨੂੰ। ਇਹ ਤੁਸੀਂ ਫਿਰ ਇਕੱਲੇ ਸਿੰਗਾਂ ਦੇ ਕਰਦੇ ਹੋ ਕਿ ਦੂਜਾ ਵੀ ਬਈ ਵਾਲ ਵੀ ਕਟਾਈ?
ये काम सारा अपना है जी, सींग बनाने का, कटिंग करने का, खुर बनाने का, पशुओं की जाड़ बढ़ जाती है, वो भी अपना काम है।
ਤੇ ਕਿੰਨੇ ਬੰਦੇ ਦੀ ਟੀਮ ਹੈ ਤੁਹਾਡੀ?
बंदे अपने फिलहाल तो छह बंदे आए हुए हैं, वैसे 10-12 बंदे पार्टी है अपनी सारी।
10-12 ਬੰਦੇ ਹੈਗੇ ਆ।
हाँ जी।
ਤੇ ਜਿਹੜੇ ਵੱਡੇ ਵੱਡੇ ਡੇਅਰੀ ਫਾਰਮ ਮੰਨ ਲਓ, ਉੱਥੇ ਵੀ ਤੁਸੀਂ ਜਾਂਦੇ ਹੋ?
हाँ जी, जाते, डिलीवरी।
ਪੱਕੇ ਹੋਣਗੇ ਤੁਹਾਡੇ ਕੋਲੇ, ਸਾਰਿਆਂ ਕੋਲੇ ਨੰਬਰ, ਤੁਹਾਨੂੰ ਸੱਦ ਲੈਂਦੇ ਨੇ?
बिल्कुल है जी, ऑनलाइन है, अपना यूट्यूब चैनल भी है विनोद एनिमल ब्यूटिशियन के नाम से।
ਅੱਛਾ ਜੀ।
अपना खुद का भी है, इंस्टाग्राम पे भी है और फेसबुक पे भी है आईडी अपनी।
ਠੀਕ ਹੈ ਜੀ।
हरियाणा, पंजाब, राजस्थान सभी पे काम करते हैं हम।
ਠੀਕ ਹੈ ਬਈ। ਲਓ ਬਈ, ਬਾਈ ਦਾ ਜਿਹੜਾ YouTube channel ਦਾ ਅਸੀਂ ਲਿੰਕ ਇਸੇ ਵੀਡੀਓ 'ਚ ਦੇ ਦਿੰਦੇ ਹਾਂ।
ये ये अपना मित्र है, भाई है सोनू करोड़ी।
ਅੱਛਾ।
हम मेले मेले पे पार्टनरशिप में काम करते हैं।
ਅੱਛਾ ਜੀ।
मेले मेले पे।
ਠੀਕ ਹੈ, ਠੀਕ ਹੈ ਜੀ।
ठीक है, बाकी लोकल काम करता है, इसके साइड का काम आता है, ये हमारे को दे देता है और हमारी साइड का आता है, फिर डिस्कस कर लेते हैं आपस में हम।
ਠੀਕ ਹੈ ਜੀ। YouTube ਦਾ ਬਾਈ ਲਿੰਕ ਅਸੀਂ ਤੁਹਾਡਾ ਪਾਵਾਂਗੇ ਜੀ ਸਾਡੇ ਇਸੇ ਵੀਡੀਓ ਦੇ ਵਿੱਚ।
हाँ जी, पाइयो, विनोद एनिमल ब्यूटिशियन तो यूट्यूब पे है, विनोद 1483 कुमार इंस्टाग्राम पे है और विशु विशु के नाम से फेसबुक पे है।
ਠੀਕ ਹੈ ਜੀ। ਤੇ ਆਹ ਮੇਲੇ ਤੇ ਬਾਈ PDF ਤੇ ਆਏ ਸਾਲ ਹੀ ਆਉਣੇ ਹੋ?
हाँ जी, आए साल ਆਂਦੇ।
ਐਡਾ ਵਧੀਆ ਜਿਹੜਾ ਇੰਨਾ ਇੱਥੇ ਟੌਪ ਦਾ ਮੇਲਾ ਪੰਜਾਬ 'ਚ ਲੱਗ ਰਿਹਾ, ਹੋਰ ਕਿਹੜੇ ਜਗ੍ਹਾ ਲੱਗਦਾ ਹੋਰ?
बहुत धन्यवाद करते हैं पंजाब ਦਾ, बहुत आदर मान करते हैं। हमें किसी चीज़ की परेशानी है ही नहीं यहाँ पर आने की, कोई दिक्कत नहीं है, खाना पीने की सब सुविधा है।
ਵਧੀਆ ਲੱਗਿਆ ਇੱਥੇ ਆ ਕੇ? ਖਾਣਾ ਪੀਣਾ ਹੀ ਵਧੀਆ। ਠੀਕ ਹੈ ਜੀ। ਵੇਖ ਸਕਦੇ ਹੋ ਬਈ, ਬਾਈ ਵੀ ਥੋੜਾ ਜਿਹਾ ਬਿਜੀ ਸੀ, ਚਲੋ ਆਪਾਂ ਫੇਰ ਵੀ 2 ਕੁ ਮਿੰਟ ਲੈ ਲਏ ਤੇ ਆਪਾਂ ਤੁਹਾਨੂੰ ਕਲਾ ਵਿਖਾਉਣੇ ਆ ਬਾਈ ਦੀ। ਮੈਂ ਨਾ ਯਾਰ ਠੀਕ ਆ ਯਾਰ, ਕੰਮ ਜਿਹੜਾ ਕੋਈ ਵੀ ਕਰੋ ਸ਼ੌਂਕ ਨਾਲ ਕਰੋ। ਮੈਂ ਨਾ ਬਈ ਐਂ ਰੀਝ ਲਾਈ ਜਾਂਦਾ, ਨਾਲੇ ਤਾਂ ਜਿਹੜਾ ਕੰਮ ਕਰਾਉਂਦਾ ਅਗਲੇ ਨੂੰ ਵੀ ਸਵਾਦ ਆ ਜਾਂਦਾ ਯਾਰ, ਠੀਕ ਹੈ। ਤੇ ਪੈਸੇ ਦੇਣ ਲੱਗੇ ਬੰਦਾ ਮੈਂ ਐਂ ਨਹੀਂ ਕਰਦਾ ਇੰਨੇ ਲੈ ਲੈ ਇੰਨੇ, ਕਿਉਂ ਬੰਦੇ ਦਾ ਆਪੇ ਹੀ ਦਿਲ ਕਰਦਾ ਯਾਰ ਚੱਕੋ।
जो पशु मेला में आते हैं नहीं, पहले हमारे पास घंटी लगती है उसकी।
ਠੀਕ ਹੈ ਜੀ, ਅੱਛਾ ਜੀ।
हाँ, फिर रिंग में जाता है पशु।
ਠੀਕ ਹੈ ਬਈ।
जैसे एक दुल्हन तैयार होके जाती है नहीं अपने ससुराल, ऐसे ही पहले हमारे पास तैयार हो के।
ਠੀਕ ਹੈ ਜੀ। ਠੀਕ ਹੈ ਜੀ।
फिर पशु रिंग में जाता है, फिर उसके पोजीशन प्राप्त करता है, कोई फर्स्ट आती है, कोई सेकंड आती है, कोई थर्ड आती है।
ਠੀਕ ਹੈ ਜੀ, ਪਹਿਲਾਂ ਆਪਣੇ ਕੋਲ ਤਿਆਰ ਹੋ ਕੇ ਫੇਰ ਜਾਣੀ?
हाँ, पहले हमारे पास आता है पशु।
ਠੀਕ ਹੈ ਬਾਈ।
उसमें जो भी कमी होती है ना, उसमें सींग की, खुर की और कटिंग की, वो कमी हम निकाल देते हैं। और उसमें पशुपालक को नहीं पता, हम बताते हैं, भाई इसमें ये कमी है, ये कटवाओ।
ਦੱਸ ਦਿੰਦੇ ਤੁਸੀਂ?
हाँ, वो फिर से तैयार हो जाती है, वो फिर रिंग में जाती है।
ਠੀਕ ਹੈ ਬਾਈ।
ਗਲ ਬਣਾਂਦੇ ਆ ਫਿਰ ਅਸੀਂ।
ਨਹੀਂ ਨਹੀਂ, ਸਹੀ ਹੈ ਬਈ ਯਾਰ, ਫੇਰ ਹੀ ਬਣਦੀ ਗੱਲ।
ਹਾਂ।
ਪਸ਼ੂ ਦੱਸੇ ਬਈ ਖੜਾ, ਹੁਣ ਤਿਆਰ ਹੋ ਗਿਆ। ਉੱਤੋਂ ਬਈ ਫਿਰ ਤੇਲ ਸਰੋਂ ਦਾ ਲਾਉਣੇ ਹੋ?
हाँ, ਸਰੋਂ ਦਾ ਤੇਲ ਲੱਗੂਗਾ ਵੀ ਨਹੀਂ ਸੀਂਗੋਂ ਤੇ। हाँ, पहले पॉलिश लगाई है वो।
ਓਕੇ ਓਕੇ ਓਕੇ। ਇਹਦੇ ਨਾਲ ਜਾਨੀ ਇਹ ਵਿੱਚ ਰਚ ਜੀ ਜਾਊਗਾ?
हाँ जी, हाँ।
ਉਹ ਜਿਹੜੀ ਪਾਲਿਸ਼ ਲਾਈ, ਉਹ ਰਚ ਜੀ ਜਾਊ।
पॉलिश, वो तेल लगूगा ना तो सींग पूरा चमकूगा।
ਠੀਕ ਹੈ ਬਈ। ਆ ਬਾਈ ਤੁਸੀਂ ਦੇਖ ਸਕਦੇ ਹੋ, ਪਸ਼ੂ ਨੂੰ ਵੀ ਨਜ਼ਾਰਾ ਆਉਂਦਾ, ਜਿਵੇਂ ਹੁਣ ਬੰਦੇ ਦੇ ਕੋਈ ਸਿਰ ਖੁਰਕਦਾ ਹੋਵੇ ਤਾਂ ਬੰਦਾ ਆਰਾਮ ਨਾਲ ਬਹਿ ਜਾਂਦਾ, ਉਵੇਂ ਹੀ ਜਾਨਵਰ ਆ, ਨਜ਼ਾਰਾ ਆਈ ਜਾਂਦਾ, ਆਰਾਮ ਨਾਲ ਖੜੀ ਹੈ।
ਹਾਂ।
ਤੇ ਬਾਕੀ ਬਾਈ ਦੇ ਜਿਹੜੇ ਇਹ ਹਥਿਆਰ ਸੰਦ ਕਹਿ ਸਕਦੇ ਆਪਾਂ, ਸੰਦ ਵਰਤਦੇ ਆ, ਉਹ ਬਾਈ ਦੇ ਆ ਪਏ। ਆਪਾਂ ਨੂੰ ਤਾਂ ਇਹਦੇ ਬਾਰੇ ਜ਼ਿਆਦਾ ਨੌਲੇਜ ਨਹੀਂ ਤੇ ਬਾਈ ਵੀ ਥੋੜਾ ਜਿਹਾ ਬਿਜੀ ਆ।
बस मेला पे जा रहे हैं हम तो मित्र तो।
ਆਪਾਂ ਲਵਾਂਗੇ ਜਾਣਕਾਰੀ ਬਾਈ ਕੋਲ ਜਦੋਂ ਵੀ
मेला पे जा रहे हैं, मेला पे।
ਬਾਕੀ ਬਾਈ ਦਾ ਜਿਹੜਾ YouTube channel
जगराऊं। 2 दिन का मेला है, 2 दिन पाछा आवांगे फिर।
ਸਬਸਕ੍ਰਾਈਬ।
कौन सा गाम तै बोलो आप?
ਉਧਰ ਵੀ ਤੁਸੀਂ ਦੇਖ ਸਕਦੇ ਹੋ।
हाँ?
ਵੱਛੀਆਂ ਦਾ ਲੱਗਿਆ ਪਿਆ।
ਕਿੱਥੇ ਬੋਲਾ ਹੈ? हाँ? उदयपुर तै है। अरे मेला पे कोन जाऊँ था, थारा मेरा कैंसिल करया था मैंने।
PDFA ਮੇਲੇ ਤੇ ਬਾਈ ਜੀ ਆਹ ਗਾਵਾਂ ਆਈਆਂ, ਦੇਖ ਸਕਦੇ ਹੋ ਤੁਸੀਂ, PDFA mela Jagraon. ਫੜ ਜੀ ਇੱਧਰ, ਝੋਟਾ ਆ ਗਿਆ। ਨਵਾਈ ਜਾਂਦੇ ਆ ਬਾਈ। ਇੱਧਰ ਆ ਬਾਈ ਨਵਾ ਲਿਆ ਬਾਈ। ਆਹ ਲੈ ਗਏ ਬਾਈ। ਆ ਬਾਈ ਕਿਵੇਂ ਵੱਛੀ ਛੋਟੀ ਜਿਹੀ ਤੇ ਇਹ ਵੀ ਨੁਮਾਇਸ਼ ਤੇ ਲਾਉਣੀ ਬਾਈ? ਕਿੰਨੇ ਮਹੀਨੇ ਦੀ ਬਾਈ? ਠੀਕ ਹੈ ਜੀ, ਯਾਨੀ 3-4 ਕੁ ਮਹੀਨੇ ਲੱਗਦੇ ਮੈਂ ਤਾਂ ਨਾ। ਹਾਂ, ਇਹ ਨਸਲ ਕਿਹੜੀ ਹੈ ਬਾਈ? ਨਸਲ ਅਮਰੀਕਨ ਹੈ? AH। ਲਓ ਬਾਈ, ਆਹ ਬਾਈ ਵੀ ਨਵਾ ਲਿਆ।
ਇਹ ਸਪੈਸ਼ਲ ਬਈ ਡਿੱਗੀ ਬਣਾਈ ਹੈ ਬਾਈਆਂ ਨੇ ਨਹਾਉਣ ਵਾਸਤੇ। ਬਹੁਤ ਵਧੀਆ ਲੱਗਿਆ ਬਈ, ਤਾਜ਼ਾ ਪਾਣੀ ਆਈ ਜਾਂਦਾ ਕੋਸਾ। ਬਹੁਤ ਵਧੀਆ ਸਹੂਲਤ ਆ ਬਈ ਇਹ ਮੰਡੀ 'ਚ। ਸਾਰੇ ਬਈ ਆਪਦਾ ਸ਼ੈਂਪੂਆਂ ਨਾਲ, ਸਾਬਣਾਂ ਨਾਲ ਨਵਾਈ ਜਾਂਦੇ ਆ, ਕੱਢੀ ਜਾਂਦੇ ਆ ਐਨ ਆਂਡੇ ਵਰਗੀਆਂ। ਹਰ ਇੱਕ ਨੂੰ ਹੁੰਦਾ ਯਾਰ ਬਈ ਆਪਣੀ ਪਹਿਲੇ ਨੰਬਰ ਤੇ ਆਵੇ, ਆਪਣੀ ਆਵੇ। ਉਹ ਸਾਹਮਣੇ ਬਈ ਵੱਜੀ ਜਾਂਦਾ ਬੁਰਸ਼। ਪਸ਼ੂ ਵੀ ਐਨ ਆਰਾਮ ਨਾਲ ਖੜੇ ਬਈ। ਇਹ ਜਿਹੜਾ ਬਈ ਵਲੌਗ ਸੀਗਾ ਸਪੈਸ਼ਲ, ਇਹ ਪਸ਼ੂਆਂ ਦਾ ਹੀ ਸੀਗਾ। ਦੂਜੇ ਵਲੌਗ ਦੇ ਵਿੱਚ ਆਪਾਂ ਤੁਹਾਨੂੰ ਹੋਰ ਵਿਖਾਉਣੇ ਆ ਇੱਥੇ ਕਿਹੜੀਆਂ ਕਿਹੜੀਆਂ ਸਟਾਲਾਂ ਆਈਆਂ, ਕਿਹੜੀਆਂ ਕਿਹੜੀਆਂ ਕੰਪਨੀਆਂ ਆਈਆਂ। ਵੀਡੀਓ ਨਾਲ ਜੁੜੇ ਰਹੋ ਜੀ।